ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Wahla dairy farm ਤੇ।
ਅੰਦਰ ਨਹੀਂ ਹੈਗਾ ਬੱਚਾ, ਹੈਗਾ ਅੰਦਰ ਹੀ ਲਾ
ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਹਰਦੋਰਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ।
ਉਹ ਬੱਚਾ ਵੀ ਚੁੰਗ ਗਿਆ ਈ।
ਉਹ ਬੱਚਾ ਚੁੰਗਣ ਡਾਵੇ
ਉਹ ਜਵਾਕ ਚੁੰਗਣ ਦੇ।
ਉਹ ਬੱਚਾ ਚੁੰਗਣ ਡਿਆ, ਬੰਦੇ ਨੂੰ ਉਹ
ਤੇ ਅੱਜ ਦੀ ਵੀਡੀਓ ਵਿੱਚ ਟੋਟਲ ਚਾਰ ਝੋਟੀਆਂ ਦਿਖਾਵਾਂਗੇ, ਸੂਈਆਂ ਸਵਾਈਆਂ ਵਾ।
ਆ ਥੱਲੇ ਚੀਨੀ ਵੀ ਨਾ ਕਰਦੇ ਉਹ ਪਰੇ ਕਰਤੀ ਉਹ ਚੀਨੀ ਵੀ ਕਰਤੀ ਉਹਨੇ।
ਕਰਤੀ ਆ।
ਤੇ ਹਾਂ, ਕੋਈ ਗੱਲ ਨਹੀਂ।
ਚੁੰਗਿਆ, ਚਲੋ ਕੋਈ ਨਹੀਂ, ਚੁੰਗਿਆ।
ਕੋਈ ਨਹੀਂ, ਕੋਈ ਨਹੀਂ।
ਤੇ ਆਪਾਂ ਪਹੁੰਚੇ ਵੀਰ ਜੋ ਬੰਦੇ ਕੋਲ, ਕਰਦੇ ਆ ਵੀਰ ਦੇ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਉਹ
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ? ਤਾਂ ਚਲੋ ਚੜ੍ਹਦੀ ਕਲਾ ਚਾਹੀਦੀ ਵੀਰ ਜੀ, ਚੜ੍ਹਦੀ ਕਲਾ ਚਾਹੀਦੀ।
ਵਧੀਆ, ਚੜ੍ਹਦੀ ਕਲਾ ਜੀ। ਭਾਜੀ, ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਜੋਬਨ ਵੀਰ ਜੀ, ਪਿੰਡ ਹਰਦੋਰਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ 'ਚ। ਫੋਨ ਨੰਬਰ ਚੁਰਾਸੀ ਤਿੰਨ ਚੁਹੱਤਰ ਤੇ ਬਾਈ ਨੌ ਪੱਚੀ ਵੀਰ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਤੇ ਰੇਟ ਬਿਲਕੁਲ ਅੱਜ ਫੇਰ ਛੋਟੇ ਛੋਟੇ।
ਵੀ ਰੇਟ ਵੀਰ ਜੀ ਪਰਸੋਂ ਵਾਂਗੂ ਉੱਡਦੀਆਂ ਵਾਲੇ ਮੁੱਲ ਹੀ ਆ ਵੀਰ ਜੀ, ਨਿੱਕੇ ਨਿੱਕੇ ਮੁੱਲ ਉੱਡਦੀਆਂ ਵਾਲੇ ਹੀ।
ਠੀਕ ਹੈ ਜੀ। ਤੇ
ਹਾਂਜੀ ਹਾਂਜੀ, ਮਈਆਂ ਵੱਡੀਆਂ ਵੱਡੀਆਂ ਤੇ ਰੇਟ ਨਿੱਕੇ ਨਿੱਕੇ ਤੋਹਫੇ ਹੀ।
ਰੇਟ ਛੋਟੇ ਤੇ ਮੱਝਾਂ ਚੰਗੀਆਂ।
ਹਾਂਜੀ ਹਾਂਜੀ, ਤੋਹਫੇ।
ਤੇ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿਵੇਂ ਜੇ?
ਇਹ ਪਹਿਲੇ ਨੰਬਰ ਤੇ ਵੀਰ ਜੀ ਆ ਜੇ ਬੱਚਾ ਕੋਈ ਡੇਢ ਦਾ ਵਾਲੇ, ਕੋਈ ਦੋ ਦਾ ਵਾਲੇ, ਕੋਈ ਤਿੰਨਾਂ ਦਾ ਵਾਲੇ, ਕੋਈ ਪੰਜਾਂ ਦਾ ਵਾਲੇ, ਆਪਣੇ ਸਾਹਮਣੇ ਸਾਰਿਆਂ ਦੇ ਆਪਾਂ ਦਿਖਾਤਾ।
ਠੀਕ ਹੈ ਜੀ, ਮੇਲ।
ਬਾਅਦ ਚ ਕੋਈ ਵੀਰ ਆਣ ਕੇ ਕਹੇ ਨਾ ਛੋਟਾ ਹੈ ਵੱਡਾ, ਆਪਣੀ ਵੇਖ ਕੇ ਫਿਰ ਆਪਣੀ ਹਾਂਜੀ ਤਸੱਲੀ ਕਰਕੇ ਫਿਰ ਆਪਣੀ ਗੱਲ ਕਰੇ ਆਪਣੇ ਨਾਲ ਵੀਰ ਜੀ।
ਨਹੀਂ, ਬਿਲਕੁਲ ਬਿਲਕੁਲ, ਸਿਆਣੀ ਗੱਲ ਹੈ, ਸਿਆਣੀ ਗੱਲ ਹੈ।
ਝੋਟੀ ਕੋਲ ਦੁੱਧ ਹੋਊਗਾ ਨੌ ਕਿਲੋ, ਪਰ ਆਪਾਂ ਅੱਠ ਦੀ ਗਰੰਟੀ ਦਾਂਗੇ ਵੀਰ ਜੀ।
ਠੀਕ ਹੈ ਜੀ। ਅੱਛਾ ਜੀ।
ਤੇ ਝੋਟੀ ਇਹੋ ਜਿਹਾ ਥਾਣ, ਇਹੋ ਜਿਹਾ ਚੱਡਾ ਨਹੀਂ ਕਿਤੇ ਲੱਭਦਾ ਫਾੜੀ ਵਾਲਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਜੀ, ਵੇਖ ਸਕਦੇ ਜੀ ਚੱਡੇ ਦੀਆਂ ਸਫਾਈਆਂ ਸਫਾਈਆਂ ਬਹੁਤ ਆ, ਥਣ ਵੀ।
ਵੇਖੋ ਮਲਕੀ ਵਿਹਲੇ ਬਹਿ ਕੇ ਬਣਾਇਆ ਰੱਬ ਨੇ, ਜਿਹਨੂੰ ਕਹਿ ਦਿੰਦੇ ਆ, ਇਹਨੂੰ ਵਿਹਲੇ ਬਹਿ ਕੇ ਬਣਾਇਆ ਰੱਬ ਨੇ।
ਬਿਲਕੁਲ ਬਿਲਕੁਲ ਜੀ, ਥਣ ਵੀ ਚੰਗਾ ਲੱਗਾ ਵਾ। ਸਹੀ ਗੱਲ ਆ।
ਥਾਣਾ ਦੀ ਵੇਖੋ ਗੈਸ ਸਾਈਜ਼ ਤੇ ਵੇਖੋ ਕੁਆਲਿਟੀ ਵੇਖੋ ਝੋਟੀ ਦੀ।
ਠੀਕ ਆ ਜੀ।
ਹਾਂਜੀ, ਤੇ ਚਾਰੂ ਇੰਨੀ ਆ ਕਿ ਨਾ ਰਾਤ ਦੀ ਸਬੂਤੀ ਪਰਾਲੀ ਖਾਈ ਜਾਂਦੀ ਆਣ ਕੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਆ ਕੁੜੀ ਆ ਕੁੜੀ ਆ।
ਨਹੀਂ, ਚਾਰੂ ਪਸ਼ੂ ਦਾ ਵਾਧਾ ਹੁੰਦਾ ਕਿਉਂਕਿ ਦੁੱਧ ਵੀ ਉਹਨੇ ਕੱਢਣਾ ਵਾ।
ਹਾਂਜੀ, ਨਹੀਂ ਇੱਧਰ ਦੀ ਦਿਖਾਓ, ਥਣ ਦਿਖਾਓ ਤੇ ਚਵਾ ਲੱਗਾ।
ਠੀਕ ਹੈ ਜੀ। ਥਣ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ।
ਹਾਂਜੀ, ਇੱਥੇ ਧਾਰਾ ਮਾਰੇ ਦੂਜੇ ਪਿੰਡ ਆਵਾਜ਼ ਆਉਂਦੀ ਆ।
ਅੱਛਾ ਜੀ।
ਹਾਂਜੀ, ਇੰਨਾ ਚਵਾ ਲੱਗਾ ਇਹਨੂੰ ਝੋਟੀ ਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਸੂਆ ਵੀਰ ਜੀ ਪਹਿਲਣ ਆ, ਪਹਿਲਣ ਆ, ਕੱਦ ਕਾਠ ਬਹੁਤ ਸੋਹਣਾ।
ਸੂਆ ਕਿੰਨਵਾਂ ਸੂਈ ਆ? ਠੀਕ ਹੈ। ਲਓ ਜੀ, ਪਹਿਲਾ ਹੀ ਸੂਆ ਸੂਈ ਆ ਤੇ ਕੱਦ ਵੀ ਚੰਗਾ ਕਰਮ ਵਾਲੀ ਦਾ।
ਹਾਂਜੀ, ਸਫਾਈ ਸਫੂਈ ਬਹੁਤ ਚੰਗੀ ਝੋਟੀ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਖੋਲ ਕੇ ਤੁਰ ਗਿਆ ਫਿਰ।
ਖੋਲ ਦਿਓ ਬਾਈ ਜੀ ਜਰਾ।
ਬਾਲਟੀ ਨਹੀਂ ਦੂਜੀ ਨਾ ਕਹਿੰਦੇ ਤੋਰਦੀ ਐਨੂੰ ਤੋਰਾਂ ਨੂੰ ਇਦਾਂ
ਜਾਣ ਮਰਜੀ ਤੋਰ ਦਿਓ, ਕੋਈ ਨਹੀਂ, ਆਉਣ ਤੋਰ ਲਓ, ਕੋਈ ਨਹੀਂ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਜੈਡ ਬਲੈਕ ਤੇ ਪਹਿਲਾ ਹੀ ਸੂਆ ਸੂਈ ਹੈ ਕਰਮ ਵਾਲੀ।
ਕਾਲੀਆਂ ਹੀ ਬਾਤਾਂ ਝੋਟੀ ਦੇ। ਵੇਖੋ ਵੀਰ ਜੀ, ਸਾਰੀ ਜੈਡ ਬਲੈਕ ਆ, ਪੂਛ ਤੇ ਵਾਲ ਨੂੰ ਚਿੱਟਾ ਹੈਗਾ।
ਠੀਕ ਹੈ, ਠੀਕ ਹੈ ਜੀ। ਪੂਛ ਤੱਕ ਜਿਹੜੇ ਵਾਲ ਕਾਲੇ ਕਰਮ ਵਾਲੀ ਨੂੰ ਤੇ ਥਣ ਬਹੁਤ ਬਾਕਮਾਲ ਲੱਗਾ ਵਾ।
ਹਾਂਜੀ ਹਾਂਜੀ, ਧਿਆਨ ਮੜੀ ਜੀ। ਹਾਂਜੀ ਹਾਂਜੀ, ਚਵਾ ਕਿਤੇ ਲੱਗਾ ਝੋਟੀ ਨੂੰ। ਇੱਧਰ ਦੇਖੋ, ਆਹ ਵੇਖੋ, ਆਹ ਚੀਜ਼ਾਂ ਨਹੀਂ ਲੱਭਦੀਆਂ, ਕੀੜੀਆਂ ਨਹੀਂ ਲੱਭਦੀਆਂ, ਥੋੜੀ ਡਰਦੀ ਆ, ਕੈਮਰੇ ਕੋ ਡਰ ਜਾਂਦੀ ਥੋੜਾ ਜਿਹਾ।
ਠੀਕ ਹੈ, ਠੀਕ ਹੈ। ਡਰ ਜਾਂਦੇ, ਹਾਂ ਸਹੀ ਗੱਲ।
ਹਾਂਜੀ ਹਾਂਜੀ, ਇਹ ਤੇ ਭਲਾ ਥੱਲੇ ਬੈਠੇ ਰਹੋ ਵੀਰ ਜੀ, ਸਾਰਾ ਦਿਨ ਆਂਦੀ ਮੇਰੇ ਥੱਲੇ।
ਅੱਛਾ ਜੀ।
ਹਾਂਜੀ, ਲੱਤ ਨਹੀਂ ਪੁੱਟੂਗੀ ਇਹ ਗੱਲਾਂ ਝੋਟੀ ਗਰੰਟੀ ਵਾਲੀ।
ਠੀਕ ਹੈ, ਠੀਕ ਹੈ। ਲਓ ਜੀ, ਠੰਡੀ ਧੀਰੀ ਹੈ ਕਰਮ ਵਾਲੀ ਤੇ ਦੁੱਧ ਨੌ ਲੀਟਰ ਜਿਹੜਾ ਤਿਆਰ ਆ।
ਹਾਂਜੀ ਹਾਂਜੀ ਹਾਂਜੀ, ਪਰ ਆਪਾਂ ਅੱਠ ਕਰਕੇ ਦਾਂਗੇ ਵੀਰ ਜੀ, ਕਿ ਜਗ੍ਹਾ ਜਾ ਕੇ ਨੌ ਹੀ ਨਿਕਲੂਗਾ, ਪਰ ਆਪਾਂ ਅੱਠ ਕਰਕੇ ਦਾਂਗੇ ਵੀਰ ਜੀ।
ਅੱਛਾ ਜੀ।
ਹਾਂਜੀ ਹਾਂਜੀ, ਕੋ ਪਈਆ ਖੰਡ ਕੇ ਦੇ ਘਰੇ ਜਾ ਕੇ ਵਧੇ ਘਟੇ ਨਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਬਿਲਕੁਲ ਬਿਲਕੁਲ ਸਹੀ ਗੱਲ।
ਹਾਂਜੀ ਹਾਂਜੀ, ਫੇਰ ਤੁਹਾਨੂੰ ਉਹਦਾ ਲਾਮਾ ਨਹੀਂ ਮਿਲਦਾ ਵੀਰ ਜੀ।
ਲਾਮਾ ਨਹੀਂ ਮਿਲਦਾ, ਮਜ਼ਾ ਹੀ।
ਬਾਕੀ ਆਪਣੀ ਇਹੋ ਹਰ ਵੀਡੀਓ 'ਚ ਬੇਨਤੀ ਹੁੰਦੀ, ਭਲਾ ਇੱਕ ਟਾਈਮ ਤੇ ਭਲਾ ਦੋ ਟਾਈਮ ਤੇ ਆਪਣੀ ਤਸੱਲੀ ਕਰਕੇ ਵੀਰ ਖੜੇ। ਬਾਅਦ ਜਿਹੜਾ ਇੱਕ ਦੂਜੇ ਭੈਣ ਭਰਾ ਨੂੰ ਫੋਨ ਕਰਨਾ ਉਹ ਗਲਤ ਗੱਲ ਆ, ਜਾਂ ਤੁਹਾਨੂੰ ਕਰੇ ਜਾਂ ਸਾਨੂੰ ਕਰੇ, ਤੁਹਾਨੂੰ ਪਤਾ ਖੁਸ਼ੀ ਦਾ ਲਾ ਰਾਜੀ ਖੁਸ਼ੀ ਦਾ ਪੁੱਛੇ ਕੋਈ ਲਾਮਾ ਨਾ ਦੇ ਮੇਰਾ ਵੀਰ, ਤਸੱਲੀ ਕਰਕੇ ਖੜੇ।
ਬਿਲਕੁਲ ਸਹੀ ਗੱਲ ਜੀ। ਹਾਂਜੀ ਹਾਂਜੀ। ਨਹੀਂ ਨਹੀਂ, ਸਿਆਣੀ ਗੱਲ ਤੁਹਾਡੀ। ਲਾਮਾ ਨਾ ਦਵੇ। ਬਿਲਕੁਲ। ਤੇ ਮੁੱਲ ਭਾਜੀ ਇਹਦਾ?
ਹਾਂਜੀ, ਇਹਦਾ ਮੁੱਲ ਵੀ ਜੀ ਨਿੱਕਾ ਜਿਹਾ, ਤੁਹਾਨੂੰ ਪਤਾ ਆਪਾਂ ਹੀ ਪਿੱਛੋਂ ਲਿਆਂਦੇ ਆਪਣੇ ਕੋਲ। ਕੱਲ ਆਪਾਂ ਵੀਡੀਓ ਪਾਈ ਸੀ ਨਾ ਤੇ ਆਪਾਂ ਰਾਤੀ ਪਸ਼ੂ ਲਿਆ, ਆਪਾਂ ਫੇਰ ਪਤਾ ਲੱਗੇ ਆ।
ਹਾਂਜੀ।
ਤੁਹਾਨੂੰ ਤਾਂ ਇੱਕ ਦਿਨ ਚ ਕੀ ਪਤਾ ਲੱਗਦਾ ਵੀਰ ਜੀ, ਹੁਣ ਚਲੋ ਇਹਨਾਂ ਪਿੱਛੋਂ ਆਪਣੇ ਭੈਣ ਭਰਾ ਲਈ ਉਹ ਪਤਾ ਲੱਗਦਾ ਵੀ ਆ ਇਹਦੇ ਕੋ ਆ ਹੋ ਜਿਆ।
ਠੀਕ ਹੈ, ਠੀਕ ਹੈ। ਕੀ ਪਤਾ ਲੱਗਦਾ, ਸਹੀ ਗੱਲ ਹੈ।
ਹੁਣ ਉਹ ਨੌ ਕਿਲੋ ਦੁੱਧ ਆਂਦੇ, ਆਪਾਂ ਅੱਠ ਕਰਕੇ ਦੇਣ ਡਿਆ, ਕਿਉਂਕਿ ਉਹ ਪਰੇਸ਼ਾਨ ਆਈ ਆ, ਪਾਈਆ ਖੰਡ ਦਾ ਗੱਪ ਹੋ ਸਕਦਾ।
ਬਿਲਕੁਲ ਬਿਲਕੁਲ। ਠੀਕ ਹੈ ਜੀ। ਉਹ ਪਰੇ ਪੈਂਦਾ ਪੈਂਦਾ ਫਰਕ ਪੈ ਜਾਂਦਾ।
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਧਾਰਾਂ ਮਾਰਨੀਆਂ ਬੱਚਾ।
ਬਾਕੀ ਤੁਹਾਨੂੰ ਮਾਰ ਕੇ ਦਿਖਾ ਦਈਏ ਫਿਰ ਦੱਸੀਏ ਮੁੱਲ।
ਕੋਈ ਗੱਲ ਨਹੀਂ, ਮਾਰਾ।
ਚਵਾ ਕਿਤੇ ਲੱਗਾ ਇਹਨੂੰ, ਜਾ ਬਾਲਟੀ ਲੈ ਫੜ ਕੇ ਦੂਜੀ।
ਲਓ ਜੀ, ਲਾਈਵ ਵੀਡੀਓ ਦੇ ਵਿੱਚ ਆਪਾਂ ਧਾਰਾਂ ਧੂਰਾਂ ਤੇ ਪਸਮਾ ਚੈੱਕ ਕਰਾ ਦਿੰਨੇ ਆ।
ਵਿਖਾ ਦਿੱਤੀ, ਫੜ ਬੱਚਾ ਬੰਨ ਤੂੰ।
ਲਓ ਜੀ, ਲਾਗੇ ਤੋਂ ਚੈੱਕ ਕਰਾ ਦਿੰਨੇ ਆਪਾਂ ਥਣਾਂ ਦਾ ਪਸਮਾ
ਪਸੰਦ ਆ ਵੀਰ ਜੀ, ਥਾਣ ਵਿਖਾਓ ਵੀਰ ਜੀ ਫੇਰ।
ਵੀ ਥਣ ਚੰਗਾ ਵਾ।
ਹੈ ਕਿ ਨਹੀਂ? ਕਮਾਲ ਦਾ ਹੀ ਥਾਣ ਲੱਗਾ ਵੀਰ ਜੀ, ਵਿਰਲਾ ਹੀ ਲੱਭਦਾ ਇਹ ਝੋਟੀ ਨੂੰ।
ਬਿਲਕੁਲ ਸਹੀ ਹੈ,
ਹਾਂਜੀ ਹਾਂਜੀ, ਪਹਿਲਾਂ ਝੋਟੀ ਨੇ ਇਹੋ ਜਿਹਾ ਬਾਲ ਕਮਾਲ ਥਾਣ ਲੱਭਦਾ ਵੀਰ ਜੀ। ਕੋਈ ਡੇਢ ਲੱਖ ਵੀ ਖਰਚ ਲਿਆ ਜਾਓ, ਥਾਣ ਨਹੀਂ ਲੱਭਣਾ ਵੀਰ ਨੂੰ।
ਬਹੁਤ ਘੱਟ ਵੇਖਣ ਨੂੰ ਮਿਲਦਾ।
ਜਿੰਨਾ ਚਵਾਣਾ ਥਾਣ ਚਵਾਏ ਨਹੀਂ ਲੱਭਣਾ, ਡੇਢ ਲੱਖ ਵੀ ਖਰਚ ਲੂ ਵੀਰ ਤੇ।
ਸਹੀ ਗੱਲ ਹੈ।
ਇੱਧਰ ਦੇਖੋ,
ਲਓ ਜੀ, ਮਗਰਲੇ ਥਣਾਂ ਦੀ ਚਵਾਈ ਤੁਸੀਂ ਵੇਖ ਸਕਦੇ ਜੀ।
ਇਹ ਨਹੀਂ ਵੀ ਕਹਿਣ ਵਾਲੀ ਗੱਲ ਆ ਵੀਰ ਜੀ, ਹੈਗੀ ਆ ਝੋਟੀ, ਦੱਸਦੀ ਆ ਵੀ ਮੈਂ ਹੈਗੀ ਆ।
ਹਾਂਜੀ ਹਾਂਜੀ, ਨਹੀਂ ਸਹੀ ਗੱਲ ਹੈ।
ਇੱਧਰ ਦੇਖੋ, ਆਪੇ ਨਾ ਝੋਟੀ ਆ ਤੇ ਫਾਇਦਾ ਕੀ ਫਿਰ।
ਠੀਕ ਹੈ ਜੀ, ਪੋਲੀ ਆ, ਆਪੇ ਦੁੱਧ ਵਗੀ ਜਾਂਦਾ ਕਰਮ ਵਾਲੀ ਦਾ।
ਹਾਂਜੀ ਵੇਖੋ,
ਠੀਕ ਹੈ ਜੀ, ਅਗਲੇ ਥਾਂ ਦੀ ਚਵਾਈ ਵੀ ਚੈੱਕ ਕਰ ਸਕਦੇ ਜਾਣ, ਗੋਲ ਧਾਰਿਆ।
ਮੈਂ ਨਾ ਕਿਤੇ ਬੰਬ ਹੀ ਲੱਗੀ ਆ, ਨਿੱਕਾ ਜਿਹਾ ਨਿਆਣਾ ਬਿਠਾ ਕੇ ਚਲੋ ਤਾਂ ਵੀ ਚੋਲੇਗਾ, ਜਿੰਨੀ ਝੋਟੀ ਜਾਂ ਨੀ ਜ਼ਬਰ ਚਲਾ ਚੋਏ ਛੱਡ ਦੋ ਬੈਠਾ।
ਠੀਕ ਹੈ ਠੀਕ ਹੈ। ਚੋ ਕੇ ਦੱਸੀਏ ਕਿ ਮੁੱਲ ਦੱਸ ਦਈਏ?
ਨਹੀਂ ਕੋਈ ਗੱਲ ਨਹੀਂ ਵੀਰ ਜੀ, ਆਪਾਂ ਦੂਜੇ ਵੀ ਦਿਖਾਈਏ ਫਿਰ ਥੋੜਾ ਮੈਨੂੰ ਥੋੜੀ ਛੇਤੀ, ਤੁਹਾਨੂੰ ਥੋੜੀ ਛੇਤੀ, ਫਿਰ ਵੀਡੀਓ ਲੰਬੀ ਹੋਈ ਨਹੀਂ ਆ।
ਨਹੀਂ ਨਾ, ਵੀਡੀਓ ਨਾਲ ਵੱਡੀ ਬਣ ਜਾਂਦੀ ਇਹਨਾਂ ਨਾਲ ਤੇ।
ਹਾਂਜੀ, ਇਹਦਾ ਮੁੱਲ ਕਰਨ ਨੂੰ ਵੀਰ ਜੀ ਅੱਸੀ ਹਜ਼ਾਰ ਕਰ ਲਈਏ।
ਅੱਛਾ ਜੀ, ਤੇ ਦੇ ਕਿੰਨੇ ਕੁ ਦੀ ਦੇ ਦੇਣੀ?
ਹਾਂਜੀ, ਪਝੱਤਰ ਦੀ ਦੇ ਦਈਏ।
ਕਰ ਦੋ ਜੱਸ ਨੂੰ ਹੀ।
ਆਓ ਵੀਰ ਜੀ, ਕਰ ਦੋ ਥੋੜਾ ਬਹੁਤਾ ਮਾਨਤਾ ਨਾ, ਉਹ ਵੀਰ ਹੋਣੀ ਆਪਣੇ ਵੱਡੇ ਬੈਠੇ ਆ, ਉਹ ਕਰ ਦੇਣਗੇ ਜੋ, ਕੋਈ ਗੱਲ ਨਹੀਂ।
ਕਰ ਦੋ, ਕੋਈ ਨਹੀਂ।
ਆ ਜਾਓ, ਉਠਾਓ ਕਾ
ਚਲ ਆਜੋ ਭਾਜੀ।
ਮੈਂ ਠੀਕ ਨਹੀਂ ਹੈ ਕੁੜੀ ਦਾ।
ਥੋੜਾ ਠੀਕ ਨਹੀਂ ਵੀਰ ਹੋਣੀ ਅੱਜ ਇਹਦੇ।
ਹਾਂਜੀ ਹਾਂਜੀ
ਕਰ ਦਈਏ ਜੋਬਨ ਜੀ, ਕਰ ਦੋ ਆ ਵੀ ਤੁਸੀਂ ਜਾ ਕੇ।
ਮੈਂ ਤੁਹਾਨੂੰ ਕਿਹਾ ਪਝੱਤਰ ਦੀ ਦੇ ਦਈਏ ਤੇ ਕਰ ਦੋ ਥੋੜਾ ਬਹੁਤਾ ਥੋੜੇ ਕਰ ਦੋ, ਕੋਈ ਗੱਲ ਨਹੀਂ।
ਹਾਂ ਨਾ ਹੀ ਕਰ ਦਈਏ ਫਿਰ, ਬਹੱਤਰ ਦੀ ਕਰ ਦੋ।
ਅੱਛਾ ਕਰ ਦੋ।
ਮੇਰੀ ਗੱਲ ਸੁਣੋ, ਹਾਂ ਨਾ ਜਗੇ ਵੀ ਤਿਹੱਤਰ ਹਜ਼ਾਰ ਦੀ ਦੇ ਦਿੰਦੇ ਆ।
ਹਾਂਜੀ,
ਠੀਕ ਆ ਵੀਰ ਜੀ, ਦੋ ਹਜ਼ਾਰ ਦਾ ਵੀਰ ਨੇ
ਠੀਕ।
ਜੋਬਨ ਜੀ ਠੀਕ ਆ।
ਮਾਨ ਕਰਤਾ। ਠੀਕ ਆ ਵੀਰ ਜੀ, ਕੋਈ ਗੱਲ ਨਹੀਂ।
ਹਾਂ, ਬਾਕੀ ਝੋਟੀ ਚੰਗੀ ਜਗੇ
ਨਹੀਂ ਚੰਗੀ ਚੰਗੀ, ਬਿਲਕੁਲ ਬਿਲਕੁਲ
ਹਾਂਜੀ, ਝੋਟੀ ਬਾਕੀ ਉਹ ਜੀ ਲੱਭਦੀ ਨਹੀਂ ਆ ਵੀਰ ਜੀ, ਬਾਕੀ ਆ ਪ੍ਰੂਫ ਵੀ ਮਗਰ ਹੈਗਾ ਵਾ।
ਹਾਂ,
ਜੇ ਆ ਕੇ ਕਿਨੇ ਜਾਂਦਾ ਚੋਦ ਲੈਣੀ ਵੀਰ ਜੀ, ਇਹ ਥੋੜਾ ਵੀ ਜਾ ਕੇ ਛੜਾ ਮਾਰੂਗੀ ਜਾਂ ਟੀਕਾ
ਸਹੀ ਗੱਲ, ਸਹੀ ਗੱਲ ਆ।
ਬਾਕੀ ਜਗੇ ਚਵਾਈ ਬੜੀ ਜ਼ਿਆਦਾ,
ਲਵਾਊਗੀ। ਚਵਾਈ ਤੇ ਲੱਗੀ ਕਾਹਦੀਆਂ ਹੀ ਬਾਤਾਂ ਤੇ
ਚਵਾਈ ਬਹੁਤ ਹੀ ਜ਼ਿਆਦਾ ਵਾ ਚਵਾਈ।
ਬਾਕੀ ਕੱਦ ਵਜਨ ਚੰਗਾ,
ਗਾੜ ਗੂੜ ਬਹੁਤ ਆ, ਪਛਾਣ ਪਛੂੜ ਵੀ ਚੰਗੀ ਮੈਂ ਦੀ।
ਕੱਦ
ਠੀਕ ਹੈ ਠੀਕ ਹੈ ਠੀਕ।
ਹਾਂਜੀ ਹਾਂਜੀ,
ਵਜਨ ਬਹੁਤ ਜ਼ਿਆਦਾ।
ਨਹੀਂ ਕੱਦ ਵੀ ਚੰਗਾ ਵਾ, ਚਵਾਈ ਬਹੁਤ ਚੰਗੀ ਲੱਗੀ ਆ, ਤਿਹੱਤਰ ਹਜ਼ਾਰ ਦੀ।
ਕੱਦ ਕੁੱਦ ਬਹੁਤ ਚੰਗਾ, ਵਜਨ ਵਜਨ ਬਹੁਤ ਚੰਗਾ। ਹਾਂਜੀ, ਚਲਾਓ ਵੀਰ ਜੀ, ਹੁਣ ਆਹ ਦਿਖਾਈਏ।
ਤੇ ਦੂਜੇ ਨੰਬਰ ਤੇ ਕਿਵੇਂ ਭਾਜੀ?
ਦੂਜੇ ਨੰਬਰ ਤੇ ਆ ਬੱਚਾ ਚੁੰਗ ਗਿਆ ਵੀਰ ਜੀ ਹੁਣੇ ਰੇ, ਆਪਾਂ ਸੰਪੀ ਬੱਚਾ ਲੱਗ ਗਿਆ ਵਾ।
ਬੱਚਾ ਲਾ ਕੇ ਚਲੋ ਕੋਈ ਨਹੀਂ, ਕੋਈ ਨਹੀਂ।
ਠੀਕ ਆ
ਹਾਂਜੀ, ਤੇ ਆਪਾਂ ਨਾਲੇ ਕੁਝ ਪਾਸ ਕਰਕੇ ਲੈਂਦੀ, ਕੁਝ ਆ ਚੁੰਗ ਗਿਆ ਹੁਣ ਬੱਚਾ, ਹੁਣੇ ਆਈਆਂ ਝੋਟੀਆਂ ਵੀਰ ਜੀ।
ਠੀਕ ਹੈ ਠੀਕ ਆ।
ਤੇ ਝੋਟੀਆਂ ਵੀ ਜੈਡ ਬਲੈਕ ਆ, ਕਿਤੇ ਵੇਖੋ ਕਾਹਦੀਆਂ ਬਾਤਾਂ ਝੋਟੀ ਦੀਆਂ। ਤੇ
ਇੱਕੋ ਕਿੰਨਾ ਦੁੱਧ ਜੀ?
ਇੱਕ ਦੁੱਧ ਵਿੱਚ ਦਸ ਕਿਲੋ ਹੋਊਗਾ, ਪਰ ਆਪਾਂ ਨੌ ਕਰਕੇ ਦਾਂਗੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹਦੇ ਕੋਲ ਨੌ ਕਿਲੋ, ਨਿੱਕੀ ਸਿੰਗੀ ਲੱਗੀ ਆ, ਬਾਕੀ ਵੀਹ ਕੁ ਦਿਨਾਂ ਦੀ ਸੂਈ ਆ, ਮਗਰ ਕੱਟਾ ਵਾ।
ਲਓ ਜੀ, ਦਸ ਹੋਊਗਾ ਪਰ ਨੌ ਦੀ ਫੁੱਲ ਗਰੰਟੀ ਆ ਇਹ। ਠੀਕ ਹੈ ਜੀ।
ਹਾਂਜੀ, ਵੀਹ ਦਿਨਾਂ ਦੀ ਭਾਈ ਭਰਾ ਕਰਕੇ ਲਈ ਆ।
ਲਓ ਜੀ, ਆਹ ਮੇਲ ਕਾਫ ਜੇ ਇਹਦੇ ਪਿੱਛੇ।
ਹਾਂਜੀ, ਝੋਟੀ ਕਿਤੇ ਕਾਹਦੀਆਂ ਬਾਤਾਂ ਲੱਗੀ
ਬਾਕੀ ਕੱਦ ਕਾਠ ਇਹਦਾ ਵੀ ਚੰਗਾ ਆ ਗਿਆ ਕਰਮ ਵਾਲੀ ਦਾ, ਥੋੜਾ ਜਿਹਾ ਬੱਲਾ ਮੱਥਾ ਰੱਖਦੀ ਆ,
ਵੇਖੋ, ਲੰਬੀ ਵੇਲ ਆ, ਸਿੰਘ ਇੱਕ ਕੁੰਡਾ ਇੱਕ ਤੋਂ ਮੜਾ ਜਿਹਾ ਖੋਖ ਲੱਥ ਗਿਆ ਤੇ ਬਾਕੀ ਕਹਦੇ ਰੁਪਈਆ ਨਹੀਂ ਲੰਘਦਾ, ਉਹ ਸਿੰਘ ਆ ਇਹਦਾ।
ਖੋਖ ਲੱਥਾ। ਸਹੀ ਗੱਲ।
ਵੇਖੋ ਝੋਟੀ ਪੂਰੀ ਜੈਡ ਬਲੈਕ ਆ, ਵਿਖਾਓ ਫੇਸ ਕੁਆਲਿਟੀ ਵਿਖਾਓ ਝੋਟੀ ਦੀ, ਮੁੰਦਰੀ ਵਰਗਾ ਸਿੰਘ ਲੱਗਾ ਵੀਰ ਜੀ।
ਠੀਕ ਹੈ ਠੀਕ ਹੈ ਜੀ, ਠੀਕ ਹੈ। ਨਹੀਂ ਥੋੜਾ ਜਿਹਾ ਫੁੱਲ ਨਹੀਂ, ਮੱਥਾ ਆ ਗਿਆ ਥੋੜਾ ਜਿਹਾ ਬੱਲਾ।
ਹਾਂਜੀ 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 ਹਾਂਜੀ, ਥੋੜਾ ਜਿਹਾ ਮੱਥਾ ਬੱਲਾ ਗਿਆ ਬਾਕੀ ਕਰੋ।
ਬਾਕੀ ਚਲੋ ਇਹ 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 ਕ੍ਰੋਸ ਦੇ ਵਿੱਚ ਦੁੱਧ ਚੰਗਾ ਕੱਢਦੀਆਂ ਇਹ,
ਹਾਂਜੀ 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 ਹਾਂਜੀ, ਬਹੁਤ ਚੰਗੀ ਝੋਟੀ ਆ, ਵਜਨ ਵਾਲੀ ਪਲੀ ਜੁੜੀ ਬੜੀ ਝੋਟੀ ਵੀਰ ਜੀ।
ਵਜਨ ਵਾਲੀ ਆ। ਸਹੀ ਗੱਲ ਹੈ, ਕੱਦ ਕੁੱਦ ਚੰਗਾ ਵਾ।
ਉਹਦੀਆਂ ਕਾਹਦੀਆਂ ਬਾਤਾਂ ਵੀਰ ਜੀ ਇਹਦੀਆਂ ਦੇ।
ਇਹ ਵੀ ਪਹਿਲਾ ਸੂਆ ਸੀ,
ਪਹਿਲਾਂ ਪਹਿਲਾਂ ਵੀਰ ਜੀ ਦੰਦਾਂ ਚ ਹੋ ਗਿਆ, ਆਪਾਂ ਤੁਹਾਨੂੰ ਪਤਾ ਇੰਨਾ ਟਾਈਮ ਨਹੀਂ ਹੁੰਦਾ ਆਪਣੇ ਕੋਲ, ਹੁਣ ਫੜ ਫੜ ਕੇ ਵਹਿੰਦੇ ਰਹੀਏ।
ਟਾਈਮ ਨੂੰ ਦਾ ਥਣ ਜਿਹੜਾ ਨੋਕ ਵਾਲਾ ਤੇ ਚਵਾਈ ਇਹਦੀ ਵੀ ਚੰਗੀ ਨਿਕਲੂਗੀ।
ਚਵਾਈ ਇਹਦੀ ਬਈ ਬਹੁਤੀ ਬੰਬ ਆ, ਹੁਣ ਤੁਹਾਨੂੰ ਪਤਾ ਥੋੜੀ ਵੀਡੀਓ ਆਪਣੀ ਲੰਬੀ ਹੋ ਜਾਂਦੀ, ਸਾਰੀਆਂ ਚੋ ਚੋ ਵਿਖਾਉਣ ਪਏ ਤੇ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ।
ਹਾਂਜੀ, ਤੁਹਾਨੂੰ ਪਤਾ ਸਾਰੀਆਂ ਇਹਦਾ ਮੁੱਲ ਵੇਖੋ ਵੀਰ ਜੀ, ਫਾੜੀ ਵਾਲਾ ਚੱਡਾ ਦਾ ਥਣ ਖਾਓ ਦਾ ਬਹੁਤ ਸਪੈਸ਼ਲ ਲੱਗਾ।
ਤੇ ਇਹਦਾ ਭਾਜੀ ਫਿਰ ਮੁੱਲ? ਠੀਕ ਹੈ, ਠੀਕ ਹੈ। ਨਹੀਂ, ਥਣ ਚੰਗਾ ਨੋਕ।
ਉਹ ਬਾਕੀ ਤਾਂ ਥੋੜਾ ਬਾਜਾ ਚਾਹੂੰਗਾ ਉਹਦੇ ਤਾਂ ਕਰਕੇ ਲੱਗਣ ਦੀ ਆ। ਉਹਦਾ ਭਾਉਣੇ ਲੈਂਦੀ ਕੋਈ ਤੇ ਕਿਲੋ ਡੇਢ ਕਿਲੋ ਚੋ ਕੇ ਵੀ ਲੈਂਦੀ ਆ ਵੀਰ ਜੀ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਪਾਸ ਕਰਕੇ ਲਿਆਂਦੀ ਆ।
ਤੇ ਬਾਕੀ ਝੋਟੀ ਇੱਕ ਤਸਵੀਰਾਂ ਹੀ ਆ ਘੜੇ ਕੇ ਘਰ ਖੜਾਲਾ ਸਮਝੋ ਵੀ ਨਗੀਨਾ ਹੀ ਵੱਧ ਗਿਆ ਥੱਲੇ ਦੇ।
ਨਹੀਂ, ਬਿਲਕੁਲ ਚੰਗੀਆਂ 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 ਕੱਦ ਵਜਨ ਵਾਲੀਆਂ ਵਾ। ਤੇ ਇਹਦਾ ਮੁੱਲ ਭਾਜੀ ਫਿਰ?
ਹਾਂਜੀ ਹਾਂਜੀ। ਮੁੱਲ ਇਹਦਾ ਦੇ ਵੀਰ ਜੀ ਮੈਂ ਨਾ ਨੱਬੇ ਕਰ ਲਈਏ।
ਅੱਛਾ ਜੀ।
ਹਾਂਜੀ
ਤੇ ਕਰ ਦਈਏ ਵੀ ਜੱਸ ਨੂੰ ਹੀ।
ਕਰ ਦਈਏ ਪਚਾਸੀ ਦੀ ਕਰ ਦਈਏ,
ਹਾਂਜੀ।
ਹਾਂ ਨਾ ਹੀ ਕਰਦੇ ਉਹਨੂੰ।
ਕਰ ਦਈਏ ਹਣਾ ਹੀ ਦੱਸੋ ਫਿਰ, ਕਰ ਦਿਓ ਇੱਥੋਂ ਕੋਈ ਨਹੀਂ।
ਕਰਦੇ ਕਰਦੇ ਬਿਆਸੀ ਦੀ ਕਰਦੇ ਫਿਰ ਜੱਗੇ।
ਚਲੋ ਠੀਕ ਆ ਵੀਰ ਨੇ ਕਹਤਾ ਬਿਆਸੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਠੀਕ ਹੈ। ਲਓ ਜੀ, ਬਿਆਸੀ ਹਜ਼ਾਰ ਦੀ।
ਬਾਕੀ ਕੋਈ ਛੋਟ ਛਾਪਾ ਭੈਣ ਭਰਾ ਲਾਵੇ ਫੋਨ ਕਰ ਦਾਂਗੇ ਹੋਰ। ਆਹ ਵਿਖਾ ਦਿਓ ਬੱਚਾ।
ਲਓ ਜੀ, ਮੌਕੇ ਤੇ ਮਾਨ ਤਾਨ ਵੀ ਬਾਈ ਕਹਿੰਦਾ ਕਿ ਕਰਦੇ ਆ।
ਹਾਂਜੀ, ਆਹ ਬੱਚਾ ਦਿਖਾ ਦਿਓ, ਵੀਹਾਂ ਦਿਨਾਂ ਦਾ ਕੋਈ ਲਾਲੇ, ਕੋਈ ਮਹੀਨੇ ਦਾ ਲਾਲੇ। ਹਾਂਜੀ, ਆਪਾਂ ਤੇ ਵੀਹਾਂ ਦਿਨਾਂ ਕਰਕੇ ਲਾ ਕੇ ਤਾਂ ਬਸ ਸਿਆਲੇ ਦੁੱਧ ਬੜਾ ਛੱਡਿਆ ਜਵਾਕਾਂ ਨੂੰ, ਫੇਰ ਹੀ ਬੱਚੇ ਜਵਾਕ ਜਿਹੜੇ ਸੂਏ ਆ ਵੀਹਾਂ ਪੰਦਰਾਂ ਦਿਨਾਂ ਦੇ।
ਠੀਕ ਹੈ, ਠੀਕ ਹੈ ਜੀ। ਆਹ ਮੇਲ ਕਾਫ ਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ। ਨਹੀਂ, ਸਹੀ ਗੱਲ, ਸਹੀ ਗੱਲ ਹੈ। ਤੇ ਤੀਜੇ ਨੰਬਰ ਤੇ ਕਿਵੇਂ ਭਾਜੀ?
ਤੁਹਾਨੂੰ ਤਾਂ ਕੋਰਾ ਕਰਨਾ ਬੜਾ ਪੈਂਦਾ ਰਿਹਾ। ਇਹ ਵੀ ਜੀ ਪਹਿਲਾਂ ਝੋਟੀ ਸੂਈ ਆ।
ਅੱਛਾ ਜੀ।
ਹਾਂਜੀ, ਇਹ ਵੀ ਕੋਈ ਹਫ਼ਤੇ ਕੁ ਦੇ ਕਰੀਬ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਵਿਖਾ ਲਓ ਝੋਟੀ ਇਹ ਵੀ।
ਲਓ ਜੀ, ਇਹ ਵੀ ਪਹਿਲਾ ਸੂਆ ਸੂਈ ਤੇ ਇਹਦੇ ਪਿੱਛੇ ਵੀ ਕਟਾ ਆ ਗਿਆ।
ਹਾਂਜੀ, ਜੱਤ ਵਾਲੀ ਝੋਟੀ ਆ ਵੀਰ ਜੀ। ਇਹਦੇ ਮਗਰ ਵੀ ਕਟਾ ਵੀਰ ਜੀ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ।
ਇਹਨੂੰ ਮਾੜਾ ਜਿਹਾ ਬੱਚਾ ਆਪਾਂ ਲਿਖਾ ਕੇ ਦਿਖਾ ਦਈਏ ਇਹਨੂੰ। ਇਹ ਪਹਿਲਾਂ ਕੋਈ ਭੈਣ ਭਰਾ ਕਵੇ ਨਾ ਔਲ ਕਰਦਾ, ਜੇ ਬਾਕੀ ਇਹ ਕਹਿ ਦਿੰਦੇ ਔਲ ਕਰਦੀ ਮੈਂ।
ਸਹੀ ਗੱਲ ਹੈ। ਠੀਕ ਹੈ, ਠੀਕ ਹੈ। ਲਓ ਜੀ, ਕੱਦ ਚੰਗਾ ਵਾ, ਬਾਕੀ ਸਾਂਭਣ ਵਾਲੀ ਹੈ, ਕੋਈ ਸਾਂਭ ਲੂਗਾ ਤੇ। ਕਿੰਨਾ ਭਾਜੀ ਇਹਦੇ ਕੋਲ ਦੁੱਧ?
ਹਾਂਜੀ, ਆਹ ਵੇਖੋ, ਆਹ ਦਿਖਾ ਦਿਓ, ਝੋਟੀ ਚੋਲੀ ਆ ਵੀਰ ਨੇ, ਮਾੜਾ ਜਿਹਾ ਕੈਮਰਾ ਮਾਰ ਦਿਓ।
ਇਹਦੇ ਕੋਲ ਕਿੰਨਾ ਜੀ? ਠੀਕ ਹੈ, ਠੀਕ ਹੈ ਜੀ। ਲਓ ਜੀ, ਆ ਵੇਖ ਸਕਦੇ ਜੇ, ਦੁੱਧ ਚੰਗਾ ਵਾ ਥੱਲੇ ਮਾਲ।
ਹਾਂਜੀ,
ਵੇਖ ਸਕਦੇ, ਬਾਲਟੀਆਂ ਨੇ ਕੰਢੇ ਕੰਢੀ ਕਰਤੀ ਆ।
ਹਾਂ ਝੋਟੀ ਕੋ ਦੁੱਧ ਹੈਗਾ ਵੀਰ ਜੀ, ਆਪਾਂ ਤਾਂ ਹੀ ਕਹਿੰਦੇ ਨੌ ਹੋਊਗਾ ਤੇ ਆਪਾਂ ਤਾਂ ਇਹਦੇ ਕੋਈ ਵੀਰ ਜੀ ਇੰਨਾ ਅੱਠ ਕਿਲੋ ਹੋਊਗਾ, ਪਰ ਆਪਾਂ ਸੱਤਾਂ ਦੀ ਗਰੰਟੀ ਦਾਂਗੇ ਵੀਰ ਜੀ।
ਇਹਦੇ ਕੋਲ ਕਿੰਨਾ ਜੀ? ਠੀਕ ਹੈ, ਠੀਕ ਹੈ।
ਕੋਈ ਬਾਕੀ ਭੈਣ ਭਰਾ ਇੱਥੇ ਆਣ ਕੇ ਚੋ ਕੇ ਖੜੇ, ਤੇ ਤੁਹਾਨੂੰ ਪਤਾ ਉੱਪਰੇ ਥਾਂ ਜਾਂਦਾ ਡੰਗਰ ਕਈ ਵਾਰ ਢਿੱਲਾ ਮੱਠਾ ਹੋ ਜਾਂਦਾ, ਹਵਾ ਹਵਾ ਪੈਂਦੀ ਆ ਵੀਰ ਜੀ।
ਬਿਲਕੁਲ ਬਿਲਕੁਲ ਸਹੀ ਗੱਲ ਆ, ਸਹੀ ਗੱਲ ਆ।
ਤੁਹਾਨੂੰ ਪਤਾ ਲਾਮਾ ਦੇਣਾ ਵਾਲਾ ਉਹ ਗੱਲ ਮਾੜੀ ਆ। ਹੁਣ ਆਪਾਂ ਥਾਂ ਥਾਂ ਵਿਖਾ ਦੇ ਲੱਗੇ ਆ। ਹਾਂਜੀ, ਤੁਹਾਨੂੰ ਪਤਾ ਆਪਾਂ ਉਹ ਜਿਹਾ ਨਹੀਂ ਕਰਨਾ ਚੱਕਰ ਕੋਈ ਵੀ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਆ ਸਾਹਮਣੇ ਵੇਖ ਲਓ, ਬੱਚਾ ਚੁੰਗਣ ਡਿਆ, ਉਹ ਚੰਗਾ ਭਲਾ ਕਿਆ ਮੈਂ ਨਵੰਬਰ ਨੌਵਾਂ ਲੱਤ ਲੱਤ ਨਹੀਂ ਪੁੱਟੂ ਝੋਟੀ।
ਨਹੀਂ, ਠੰਡੀ ਹੈ, ਠੰਡੀ ਹੈ।
ਹਾਂਜੀ ਹਾਂਜੀ, ਠੰਡੀ ਸੀਲ ਪੂਰੀ ਰੱਜ ਕੇ ਆ। ਬਾਕੀ ਸੱਤ ਕਿਲੋ ਦੋਣ ਵੀਰ ਜੀ ਕੋ।
ਠੀਕ ਹੈ ਜੀ।
ਹਾਂਜੀ,
ਚਲੋ ਕੋਈ ਸਾਂਭ ਲੂਗਾ ਦੁੱਧ ਕੱਢ ਦੂਗੀ।
ਆ ਸਾਂਭ ਲਓ ਕੋਈ ਦੁੱਧ ਵੀਰ ਜੀ, ਦੁੱਧ ਦਸ ਕਿਲੋ ਦੇਈ ਜਾਊ। ਜੱਤ ਵਾਲੀ ਝੋਟੀ ਆ, ਵੇਖੋ ਸਾਰੀ ਜੈਡ ਬਲੈਕ ਕੇ ਵੀ। ਬਾਅਦ ਮਾੜੇ ਜਿਹੇ ਪੂਛ ਤੇ ਵਾਲ ਚਟਿਆ, ਵੇਖੋ ਜੱਤ ਕਿੰਨੀ ਲੱਗੀ ਕੁੜੀ ਇਹ ਝੋਟੀ ਨੂੰ।
ਹਾਂਜੀ ਹਾਂਜੀ। ਜੱਤ ਵਾਲੀ ਆ।
ਹਾਂਜੀ,
ਹੈ।
ਕੀ ਹੋ ਗਿਆ? ਨੁਕਸ ਕਾਹਦਾ ਪੈਣਾ ਤੈਨੂੰ?
ਦੂਜਾ ਨਾ ਪਾਣੀ ਨਵਾਂ ਬਸ ਲੰਬੀ ਜੀ।
ਕਰੋ ਹੁਣ ਕੋਈ
ਆਉਣਗੇ, ਆਉਣ ਚੱਲਣ ਦੇ।
ਪਸੰਦ ਵੀ ਹੈ ਵੀਰ ਜੀ। ਆ ਫੜੋ ਬੱਚਾ ਬੰਦ।
ਲਓ ਜੀ, ਥਣ ਇਹਨੂੰ ਵੀ ਨੋਕ ਵਾਲਾ ਹੀ ਲੱਗਾ ਐਨ, ਜਿਸ ਤਰ੍ਹਾਂ ਪੈਨਸਲਾਂ ਹੁੰਦੀਆਂ।
ਆ ਜਾਈ ਤੋਰ ਕੇ ਵਿਖਾਣੀ। ਵੇਖੋ ਵੀਰ ਜੀ, ਥਣ ਤੇ ਵੀ ਆਂਦੀ ਵੀ ਮੈਨੂੰ ਹੀ ਲੱਗਾ ਕੱਲਾ। ਥਣਾ ਦਾ ਨਹੀਂ ਵੀਰ ਜੀ ਡੰਗਰ ਗਲਤ ਹੋਊਗਾ, ਦੁੱਧ ਆ ਉਧਰ ਉਧਰ ਹੀ ਹੋ ਸਕਦਾ ਕੋਈ ਪਈਆ ਛੰਡ ਦਾ ਜਾ ਕੇ।
ਨਹੀਂ, ਉਹ ਚਲੋ ਚੱਲ ਜਾਂਦਾ ਪਾਈਆ ਖੰਡ ਦਾ
ਥਣਾ ਦਾ ਨਹੀਂ ਦੁੱਧ ਦਾ ਚੱਲ ਜਾਂਦਾ ਥਣ ਦੁੱਧ ਤੇ ਚਲੋ ਭੈਣ ਭਰਾ ਵੰਡ ਪਾ ਕੇ ਵਧਾ ਲੂਗਾ ਸੇਵਾ ਕਰਕੇ।
ਸੇਵਾ ਦਾ।
ਤੇ ਵੀਰ ਜੀ ਥਣ ਵੱਧ ਘਟਿਆ ਤੇ ਉਹ ਕਿੱਥੇ ਪੂਰਾ ਜੂ ਹੈ, ਉਹ ਨੀ ਜੇ ਪੂਰਾ ਹੁੰਦਾ।
ਨਹੀਂ, ਉਹ ਨਹੀਂ ਪੂਰਾ ਹੁੰਦਾ ਜੀ।
ਵੇਖੋ ਝੋਟੀ ਚਵਾਈ।
ਲਓ ਜੀ, ਮਗਰਲੇ ਥਣਾਂ ਦੀ ਚਵਾਈ, ਇਹਦਾ ਵੀ ਮੋਟਰ ਵਾਲਾ ਹੀ ਹਿਸਾਬ ਕਿਤਾਬ ਆ।
ਇਹ ਮੈਂ ਨਾ ਵੀ ਵੀਰ ਜੀ ਨਿਆਣਿਆਂ ਦੇ ਚੋਣ ਵਾਲੀਆਂ ਝੋਟੀਆਂ ਵਾ।
ਠੀਕ ਹੈ। ਤੇ ਅਗਲੇ ਥਣਾਂ ਦੀ ਚਵਾਈ ਇਹ ਵੀ ਚੰਗੀ ਹੈ, ਸਾਫ਼ ਹੈ ਚੋਣ ਚਾਣ।
ਹਾਂਜੀ, ਕਾਹਦੀਆਂ ਬਾਤਾਂ ਲੱਗੀਆਂ ਵੀਰ ਜੀ, ਲੈ ਤੋਰ ਕੇ ਵਿਖਾ ਓਏ।
ਕਾਹਦੀਆਂ ਬਾਤਾਂ ਚਵਾਈ ਚੂਈ ਤੇ ਵੀਰ ਜੀ ਬੰਬ ਹੀ ਲਈਦੀ ਆ।
ਠੀਕ ਆ। ਨਹੀਂ, ਚਵਾਈ ਦਾ ਸਾਫ਼ ਹੋਵੇ ਨਾ ਡੰਗਰ,
ਹਾਂਜੀ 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 ਤੁਹਾਨੂੰ ਦੱਸਿਆ ਵੀ ਚਵਾਈ ਦਾ ਵੀਰ ਜੀ ਡੰਗਰ ਹੁੰਦਾ ਵਾ, ਜਿਹਦਾ ਚਵਾ ਵੀਰ ਜੀ ਉਹਦਾ ਹੀ ਦੁੱਧ ਉਹਦਾ ਹੀ ਵਧਣਾ ਵਾ।
ਚਵਾਈ ਦਾ ਤੇ ਠੰਡਾ ਧੀਰਾ ਹੋਵੇ। ਬਿਲਕੁਲ ਬਿਲਕੁਲ। ਲਓ ਜੀ, ਫਾਇਦਾ ਹੀ ਕੋਈ ਨਹੀਂ।
ਜੇ ਖਿੱਚ ਕੇ ਚੋਣ ਤੇ ਫਿਰ ਫਾਇਦਾ ਕੀ ਵੀਰ ਜੀ ਡੰਗਰ ਲਿਆਉਂਦਾ।
ਲਓ ਜੀ, ਇਹ ਵੀ ਪਹਿਲਾ ਸੂਆ ਸੂਈ ਹੈ।
ਹਾਂਜੀ, ਝੋਟੀ ਤੁਹਾਨੂੰ ਦੱਸਿਆ ਵੀ ਨਸਲਾਂ ਵਾਲੀ ਝੋਟੀ ਆ। ਥਣ ਤੁਹਾਨੂੰ ਖਾਓ ਗਾਂਹ ਤੋਰ ਲੰਮੀ ਪਰੇ ਤੋਰ ਘਰ ਇੱਕ ਮਾੜਾ ਮਾੜੀ ਜੀ ਹੋਇਆ ਕੀ ਡਰਦੀ ਬੜਾ।
ਡਰਦੀ ਕੋਈ ਗੱਲ ਨਹੀਂ।
ਇੱਧਰ ਵਿਖਾਓ,
ਲਓ ਜੀ, ਥਣ ਚੰਗਾ ਲੱਗਾ ਵਾ ਕਰਮ। ਕੋਈ ਨਹੀਂ, ਕੋਈ ਨਹੀਂ, ਦਿਖਣ ਦਿਆ, ਦਿਖਣ ਦਿਆ, ਕੋਈ ਗੱਲ ਨਹੀਂ।
ਡਰਦੀ ਕੈਮਰੇ ਕਿਹੜਾ
ਵਿਖਾਓ ਥਣ ਤੁਹਾਨੂੰ ਵਿਖਾਓ ਜੀ।
ਨਹੀਂ, ਚੰਗਾ ਵਾ ਥਣ।
ਹਾਂਜੀ ਹਾਂਜੀ ਥਣ ਤੁਹਾਨੂੰ ਬਹੁਤ ਕਮਾਲ ਲੱਗਾ ਝੋਟੀ ਨੂੰ। ਵਜਨ ਵਜਨ ਬਹੁਤ ਵਧੀਆ ਵੀਰ ਜੀ, ਜਿੰਨੇ ਜੋਗੀ ਹੈਗੀ ਬਹੁਤ ਸਾਫ਼ ਝੋਟੀ ਆ, ਜੱਟ ਵਾਲੀ ਝੋਟੀ ਆ ਵੀਰ ਜੀ।
ਨਹੀਂ, ਚੰਗੀ ਹੈ, ਚੰਗੀ ਹੈ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਕੁਆਲਿਟੀ ਕੁਆਲਿਟੀ ਵਿਖਾਓ, ਸਿੰਘ ਕੁਆਲਿਟੀ।
ਅਜੇ ਭੁੱਖੇ ਭੱਖੇ ਰਾਤ ਦੇ ਪੱਠੇ ਪਾਉਣਾ ਚਨੇ ਇਹ ਪੱਠੇ
ਇਹ ਤਾਂ ਨਾ ਭੁੱਖੇ ਭਾਗੇ ਪਸ਼ੂ ਆ, ਤਾਂ ਕਰਕੇ ਤੁਹਾਨੂੰ ਪਤਾ ਫਿਰ ਸਾਡੇ ਬੱਤੀ ਵੀ ਨਹੀਂ ਆਉਂਦੀ ਇੱਕ ਤੇ ਪਰਾਲੀ ਨਹੀਂ ਆਉਂਦੀ ਤੁਹਾਡੇ ਸਾਹਮਣੇ, ਕਿਸੇ ਖੁਦੀ ਚ ਨਹੀਂ ਹੈਗੀ।
ਅੱਛਾ ਜੀ,
ਕੈਮਰਾ ਮਾਰ ਇੱਧਰ ਵੀ ਨਹੀਂ ਹੈਗੀ, ਇੱਧਰ ਵੀ ਨਹੀਂ ਹੈਗੀ, ਕਿਸੇ ਖੁਦੀ ਚ ਪੱਠੇ ਨਹੀਂ ਹੈਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਸਾਰੇ ਡੰਗਰ ਆਪਣੇ ਉਤਰਾ ਭੁੱਖੇ ਬੱਝੇ ਅੱਜ ਵੀਰ ਜੀ ਅਜੇ।
ਲਓ ਜੀ, ਥਣ ਲਾਗੇ ਤੋਂ ਚੈੱਕ ਕਰਾ ਦਿੰਨੇ ਆ।
ਵਿਖਾਓ ਵੀਰ ਜੀ, ਫੇਰ ਦਿਖਾ ਲਓ ਇਹ ਤੇ ਕਾਦੀਆਂ ਬਾਤਾਂ ਦੇ।
ਥਣ ਚੰਗਾ ਵਾ ਕਰਮ ਵਾਲੀ ਨੂੰ, ਨੋਕ ਵਾਲਾ ਥਣ ਆ।
ਹਾਂਜੀ,
ਤੇ ਇਹਦਾ ਭਾਜੀ ਮੁੱਲ ਫਿਰ?
ਮੋਲੇ ਦਾ ਕਰਨ ਨੂੰ ਵੀਰ ਜੀ ਤੁਹਾਨੂੰ ਪਤਾ ਜਿੰਨਾ ਹੁਣ ਦੇ ਬਾਜ਼ਾਰ ਗਰਮ ਆ, ਚਲੋ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਆ।
ਹਾਂਜੀ
ਵੀਡੀਓ ਤੁਹਾਨੂੰ ਤਾਂ ਆਪਣੀਆਂ ਪੈਣੀਆਂ, ਹੋਰਾਂ ਦੀਆਂ ਭੈਣ ਭਰਾਵਾਂ ਦੀਆਂ ਪੈਣ ਹੀ ਡੀਆਂ।
ਹਾਂਜੀ ਹਾਂਜੀ।
ਹਾਂਜੀ, ਮੁੱਲ ਨੂੰ ਪਲਾਸੀ ਕਰ ਲਓ, ਪਝੱਤਰ ਦੀ ਦੇ ਦਈਏ,
ਅੱਛਾ ਜੀ, ਨਹੀਂ ਕਰ ਦਈਏ ਜਾਇਜ਼।
ਕਰਦੇ ਜਾ ਜੀ, ਕਰਦੇ ਆਣਾ ਸੱਤਰ ਦੀ ਕਰ ਦਈਏ।
ਕਰ ਦਈਏ ਜੀ ਬਹੱਤਰ ਦੀ ਦੇ ਦਈਏ ਫਿਰ ਵੀਰ ਜੀ। ਚਲੋ ਠੀਕ ਆ ਵੀਰ ਜੀ, ਸੱਤਰ ਦੀ ਦੇ ਦਾਂਗੇ, ਘਰ ਪਰ ਹੋਣਾ ਫੇਰ ਨਹੀਂ ਮੋੜਦੇ।
ਨਹੀਂ ਨਹੀਂ,
ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਤਾਜ਼ੀ ਝੋਟੀ ਵੀਰ ਜੀ ਮਿਲਦੀ ਨਹੀਂ ਆ।
ਲਓ ਜੀ, ਸੱਤਰ ਹਜ਼ਾਰ ਦੇ ਵਿੱਚ ਵੀ ਮਾਨਤਾਨ ਵੀਰ ਕਹਿੰਦਾ ਕਿ ਕਰ ਦਾਂਗੇ।
ਬਾਕੀ ਮਾਲ ਮਾਲ ਦਾ ਮੁੱਲ ਆ ਵੀਰ ਜੀ, ਡੰਗ ਡੰਗ ਦਾ ਮੁੱਲ ਆ।
ਬਿਲਕੁਲ ਬਿਲਕੁਲ, ਸਹੀ ਗੱਲ ਹੈ।
ਤੁਹਾਨੂੰ ਪਤਾ ਆਪਾਂ ਬਿਆਸੀ ਦੀ ਕਿ ਤਿਰਾਸੀ ਦੀ ਕੀਤੀ ਆ, ਪਰਲੀ ਡੰਗ ਦਾ ਮੁੱਲ ਕੀਤਾ ਆਪਾਂ ਵੀਰ ਜੀ,
ਨਹੀਂ,
ਮੁੱਲ ਦੇ ਹਿਸਾਬ ਨਾਲ।
ਜਿਹੋ ਜਿਹਾ ਡੰਗਰ ਉਹ ਜਿਹਾ ਮੁੱਲ ਆ ਵੀਰ ਜੀ ਆਪਣੇ ਕੋਲ।
ਸਹੀ ਹੈ, ਸਹੀ ਹੈ, ਜਾਇਜ਼ ਜਾਇਜ਼ ਹੈ।
ਹਾਂਜੀ, ਇਹ ਝੋਟੀ ਵੀਰ ਜੀ ਨਮੂਨਾ ਹੀ ਆ, ਇਹ ਤੋਹਫਾ ਹੀ ਦਿਖਾਉਣਾ ਐਂਡ ਤੇ ਭੈਣ ਭਰਾਵਾਂ ਨੂੰ।
ਤੇ ਆਹ ਕਿਵੇਂ ਝੋਟੀ?
ਇਹਦੇ ਪਹਿਲਾਂ ਨਾ ਵੀਰ ਜੀ ਤੇ ਸੂਈ ਆ।
ਠੀਕ ਹੈ। ਲਓ ਜੀ, ਪਹਿਲਣ ਜੇ। ਅੱਛਾ ਜੀ,
ਹਾਂਜੀ, ਸੂਈ ਆ, ਬੱਚਾ ਮਰ ਗਿਆ ਇਹਦੇ ਕੋਲ ਦਾ ਵੀਰ ਜੀ, ਮਹੀਨਾ ਡੇਢ ਮਹੀਨਾ ਹੋ ਗਿਆ ਸੂਈ ਨੂੰ।
ਠੀਕ ਹੈ ਜੀ।
ਆਪਾਂ ਵੀ ਕਹਿੰਦੇ ਪੰਦਰਾਂ ਦਿਨ ਹੋ ਗਏ, ਵੀਹ ਦਿਨ ਹੋ ਗਏ ਆ।
ਅੱਛਾ ਜੀ, ਠੀਕ ਆ,
ਹਾਂਜੀ, ਦੁੱਧ ਇਹਦੇ ਕੋਲ ਹੋਊਗਾ ਅੱਠ ਕਿਲੋ, ਆਪਾਂ ਸੱਤਾਂ ਦੀ ਗਰੰਟੀ ਦਾਂਗੇ ਵੀਰ ਜੀ। ਬਾਕੀ ਕੋਈ ਭੈਣ ਭਰਾ ਇੱਥੇ ਆਣ ਕੇ ਚੋਕ ਵਾਲੇ ਸਿੰਗ ਕੁਆਲਿਟੀ ਦਿਖਾ ਲਓ, ਉਧਰ ਦੀ ਝੋਟੀ ਕਿਤੇ ਕਾਹਦੀਆਂ ਬਾਤਾਂ ਵੀਰ ਜੀ।
ਠੀਕ ਆ, ਠੀਕ ਆ। ਨਹੀਂ, ਚੰਗੀ ਹੈ, ਚੰਗੀ ਹੈ। ਮੋਹਰਾ ਨਸਲ ਦੀ, Z black, pure Z black ਜਿਹਨੂੰ ਆਪਾਂ ਕਹਿ ਦਿੰਦੇ ਆ।
ਹਾਂਜੀ,
ਪੂਛ ਤੱਕ ਹੀ ਵਾਲ ਕਾਲੇ ਆ।
ਦੁੱਧ ਅੱਠ ਹੋਊਗਾ, ਆਪਾਂ ਪਰ ਸੱਤ ਕਰਕੇ ਦਾਂਗੇ ਵੀਰ ਜੀ।
ਅੱਛਾ ਜੀ,
ਹਾਂਜੀ, ਬਿਲਕੁਲ ਜੈਡ ਬਲੈਕ ਝੋਟੀ ਆ, ਵੇਖੋ ਐ ਮੁੰਦਰੀ ਵਰਗਾ ਸਿੰਗ ਲੱਗਾ, ਬੇਲ ਬਾਲ ਦਿਖਾਓ, ਕੱਦ ਕੁੱਦ ਦਿਖਾਓ ਝੋਟੀ ਦਾ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਬਹੁਤ ਹੀ ਬਾ ਕਮਾਲ ਆ ਕਰਮ ਵਾਲੀ ਦਾ।
ਹਾਂਜੀ, ਥਾਣ ਥੁਣ ਬਹੁਤ ਸਪੈਸ਼ਲ ਲੱਗਾ ਵੀਰ ਜੀ।
ਤੇ ਪਹਿਲਾ ਹੀ ਸੂਆ ਸੂਈ ਆ। ਸੂਈ ਨੂੰ ਕੋਈ ਡੇਢ ਮਹੀਨਾ ਲਾ ਲੇ, ਕੋਈ ਮਹੀਨਾ ਲਾ ਲੇ।
ਹਾਂਜੀ ਵੀਰ ਜੀ,
ਤੇ ਥਣ ਚੰਗਾ ਵਾ ਤੇ ਦੁੱਧ ਇਹਦੇ ਕੋ ਵੀ ਅੱਠ ਹੋਊਗਾ, ਪਰ ਸੱਤ ਦੀ ਗਰੰਟੀ ਆ।
ਹਾਂਜੀ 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 ਕਾਗਜ਼ ਵਰਗੀ ਝੋਟੀ ਆ ਵੀਰ ਜੀ, ਸਾਰੀ ਜੈਡ ਬਲੈਕ ਆ, ਪਿਓਰ ਹਰਿਆਣੇ ਦੀ ਝੋਟੀ ਆ ਵੀਰ ਜੀ।
ਹਰਿਆਣੇ ਦੀ ਝੋਟੀ ਆ।
ਹਾਂਜੀ ਹਾਂਜੀ
ਲਓ ਜੀ, ਗਾਂਹ ਰੁਪਈਏ ਡਬਲ ਕਰ ਜੂਗੀ ਕੋਈ ਸਾਂਭ ਲੂਗਾ ਭਰਾ ਦੇ।
ਹਾਂਜੀ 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 ਵੀਰ ਜੀ, ਦੁਗਣੇ ਤਿਗਣੇ ਕਰਨ ਵਾਲੀ ਹੈ ਵੀਰ ਜੀ ਝੋਟੀ ਤੇ। ਹਾਂਜੀ, ਜਿਸ ਤਰ੍ਹਾਂ ਦੀ ਕੁਆਲਿਟੀ ਝੋਟੀ ਦੀ ਵੇਖੋ, ਐ ਕਹਿੰਦਾ ਕਾਗਜ਼ ਵਰਗਾ ਪਿੰਡਾ ਇਹਦਾ ਤੇ।
ਬਿਲਕੁਲ ਬਿਲਕੁਲ। ਨਹੀਂ, ਸਹੀ ਆ, ਕੱਦ ਕੁੱਦ ਵੀ ਚੰਗਾ ਵਾ।
ਹਾਂਜੀ ਹਾਂਜੀ ਆ ਵੇਖੋ, ਇੱਧਰ ਦੇਖੋ, ਐ ਵੀ ਆ ਕਾਗਜ਼ ਵਰਗਾ ਪਿੰਡਾ ਮੈਂ ਦਾ, ਜਿੱਥੇ ਹੱਥ ਮਾਰੋ ਛਾਪ ਜਾਂਦਾ ਵੀਰ ਜੀ।
ਚਲੋ ਠੀਕ ਹੈ ਜੀ,
ਆ ਵੇਖੋ, ਐ ਹੱਥ ਮਾਰੋ ਛਾਪ ਜਾਂਦਾ ਠੱਪਾ।
ਠੀਕ ਹੈ, ਠੀਕ। ਅੱਛਾ ਜੀ, ਤੇ ਕਿੰਨਾ ਕੁ ਜਿਹਦਾ ਮੁੱਲ ਭਾਜੀ?
ਹਾਂਜੀ ਵੀਰ ਜੀ, ਮੋਲੇ ਦਾ ਵੀਰ ਜੀ ਤੁਹਾਨੂੰ ਦੱਸਿਆ ਵੀ ਤਿਆਰ ਹੋਏ ਤਾਂ ਫਿਰ ਤਾਂ ਢਾਈ ਦੀ ਝੋਟੀ ਆ।
ਹਾਂਜੀ,
ਹਾਂਜੀ, ਬੰਦੇ ਲੈ ਵੀ ਬਹੁਤ ਮਹਿੰਗੀ ਸੱਜਣ, ਚਲੋ ਹੁਣ ਤੁਹਾਨੂੰ ਪਤਾ ਭੈਣ ਭਰਾ ਨੂੰ ਕਈ ਮਜਬੂਰੀਆਂ ਪੈ ਜਾਂਦੀਆਂ ਵਾ, ਸਾਨੂੰ ਵੀ ਪੈ ਜਾਂਦੀਆਂ, ਸਾਨੂੰ ਤੇ ਤੁਹਾਨੂੰ ਪਤਾ ਲੋੜ ਦਾ ਕੋਈ ਮੁੱਲ ਨਹੀਂ ਹੁੰਦਾ।
ਠੀਕ ਆ। ਬਿਲਕੁਲ ਬਿਲਕੁਲ। ਨਹੀਂ, ਠੀਕ ਹੈ, ਠੀਕ ਹੈ, ਘਰਾਂ ਵਰਗੇ ਘਰ ਆ ਸਾਰਿਆਂ ਦੇ।
ਹਾਂਜੀ ਹਾਂਜੀ ਤੁਹਾਨੂੰ ਪਤਾ ਝੋਟੀ ਤੇ ਢਾਈ ਦੀ ਫੇਰ ਗਾਂ ਤਿਆਰ ਕਰਕੇ ਹੁਣ ਆਪਾਂ ਦੋ ਦੋ ਦੁਗਣੇ ਤਿਗਣੇ ਕਰੀ ਉਹਨੇ ਦੀ ਦੇ ਦੇਣੀ ਆ, ਹੁਣ ਅੱਸੀ ਹਜ਼ਾਰ ਦੀ ਦੇ ਦਈਏ, ਮੁੱਲ ਕੋਈ ਨਹੀਂ, ਪਝੱਤਰ ਦੀ ਜੀ ਦੇ ਦਾਂਗੇ ਫਿਰ।
ਹਾਂਜੀ, ਕਰ ਦੋ ਵੀ ਹਾਂ ਨਾ ਹੀ ਕਰ ਦੋ ਜੱਸ ਨੂੰ ਇਹ ਵੀ। ਪਝੱਤਰ ਦੀ ਹੈਗੀ ਗੁੰਜਾਇਸ਼?
ਹਾਂਜੀ, ਕਰ ਦੋ। ਹਾਂਜੀ,
ਕਰ ਦੋ ਹਾਂ ਨਾ, ਜਿੱਥੇ ਕਿ ਸੌ ਰੁਪਏ ਛੱਡਣਾ ਜੇ।
ਬਹੱਤਰ ਹਜ਼ਾਰ ਦੀ ਫਿਰ ਵੀਰ ਜੀ ਦੇ ਦਾਂਗੇ, ਛੋੜ ਛਾਪਾ ਕਰ ਦਾਂਗੇ ਥੋੜਾ ਬਹੁਤਾ, ਭੈਣ ਭਰਾ ਫੋਨ ਲਾਵੇ।
ਠੀਕ ਹੈ, ਠੀਕ ਹੈ। ਲਓ ਜੀ, ਬਹੱਤਰ ਹਜ਼ਾਰ ਦੀ ਤੇ ਝੋਟੀ ਚੰਗੀ ਆ, ਕੋਈ ਸਾਂਭ ਲਊਗਾ ਤੇ ਰੁਪਈਏ ਡਬਲ ਤਿਗਣੇ ਕਰ ਜੂਗੀ।
ਹਾਂਜੀ,
ਤੇ ਠੀਕ ਹੈ, ਲਓ ਜੀ, ਪੂਰੇ ਸੱਤਰ ਹਜ਼ਾਰ ਦੀ ਵੀਰ ਕਹਿੰਦਾ ਕਿ ਦੇ ਦਾਂਗੇ।
ਸੱਤਰ ਦੀ ਦੇ ਦਾਂਗੇ ਵੀਰ ਜੀ। ਹਾਂ, ਸੱਤਰ ਦੀ ਦੇ ਦਾਂਗੇ। ਕੋ ਬਾਕੀ ਭੈਣ ਭਰਾ ਫੋਨ ਲਾਵੇ ਫਿਰ ਵੀ ਨਹੀਂ ਮੋੜਦੇ।
ਅੱਛਾ ਜੀ,
ਹਾਂਜੀ, ਅੱਜ ਆਪਾਂ ਦੇਣ ਵਾਲੇ ਮੁੱਲ ਕੀਤੇ ਉੜਦੀਆਂ ਵਾਲੇ ਵੀਰ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਸੱਤਰ ਚੋਂ ਮਾਨਤਾਨ ਕਰ ਦਾਂਗੇ ਵੀਰ ਜੀ, ਕੋਈ ਭੈਣ ਭਰਾ ਫੋਨ ਲਾਵੇ ਬਸ, ਆਪਾਂ ਮੋੜਦੇ ਨਹੀਂ, ਸੰਗਰਾਂਦ ਦਾ ਦਿਹਾੜਾ ਵੀਰ ਜੀ।
ਲਓ ਜੀ, ਸੰਗਰਾਂਦ ਦੀ ਸੰਗਰਾਂਦ ਦਾ ਦਿਹਾੜਾ ਵਾ ਤੇ ਆਫਰਾਂ ਲਾਤੀਆਂ ਵੀਰ ਨੇ, ਕੀਤੇ ਰੇਟਾਂ ਦੇ ਵਿੱਚੋਂ ਵੀ ਮਾਨਤਾਨ ਵੀਰ ਕਹਿੰਦਾ ਕਿ ਜ਼ਰੂਰ ਕਰ ਦਿਆਂਗੇ।
ਹਾਂਜੀ ਹਾਂਜੀ ਹਾਂਜੀ, ਕਰਾਂਗੇ ਕਰਾਂਗੇ ਵੀਰ ਜੀ, ਕੋਈ ਭੈਣ ਭਰਾ ਫੋਨ ਲਾਵੇ, ਸਾਰਿਆਂ ਦੇ ਮਾਨਤਾਨ ਹੋਣਗੇ ਵੀਰ ਜੀ।
ਤੇ ਝੋਟੀਆਂ ਚੰਗੀਆਂ ਵਾ, ਤਾਜ਼ੀਆਂ ਸੂਈਆਂ ਵਾ।
ਹਾਂਜੀ।
ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।